ਇਹ ਕੰਬਲ ਲੇ ਕੰਬਲ ਲੇ, ਰਜਾਈਆਂ ਲੈ ਕੰਬਲ ਲੇ, ਇਹ ਗਦੇਲਿਆਂ ਦੇ ਕਵਰ, ਕੰਬਲ, ਸੋਫਿਆਂ ਦੇ ਕਵਰ। ਆਂਟੀ ਕੰਬਲ ਲੇ।
ਓ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਉਹ ਸਾਲਿਆ ਕਿੱਧਰ ਵੜਿਆ ਹੁੰਨਾ ਪਿਆ?
ਕੰਬਲ ਲੈ ਕੇ ਵੜਿਆ ਨਾ, ਹੋਰ ਕਿੱਧਰ ਵੜਿਆ ਉਹਨਾਂ?
ਉਹ ਭਰਾਵਾ, ਤੈਨੂੰ ਕਿਹਨੇ ਕਿਹਾ ਵੀ ਅੰਦਰ ਆ ਕੰਬਲ ਲੈਣਾ ਸੀ? ਐਵੇਂ ਤੇ ਸੁਣਦੇ ਨਹੀਂ, ਨਹੀਂ ਲੈਣਾ ਕੰਬਲ, ਐਵੇਂ ਤੂੰ ਅੰਦਰ ਵੜੀ ਹੁੰਨਾ ਮੂੰਹ ਚੱਕ ਕੇ ਤੂੰ।
ਮੈਂ ਆਵਾਜ਼ ਮੈਂ ਆਵਾਜ਼ ਮਾਰੀ ਇਹਨਾਂ ਦੀ, ਸੁਣਦੇ ਹੀ ਨਹੀਂ। ਉਹ ਜਾ ਭਰਾਵਾ,
ਉਹ ਨਾਲੇ ਆਹ ਕਿਹੜੀ ਰੁੱਤ ਤੇ ਮਈ ਜੂਨ ਚੱਲਦਾ ਪਿਆ, ਕਿਹੜੇ ਕੰਬਲ ਵੇਚੀ ਜਾਂਦਾ ਤੂੰ ਭਰਾਵਾ?
ਜੇ ਲੈਣੇ ਲੈ, ਨਹੀਂ ਤੇ ਡੰਡੀ ਬਹਿ, ਮੇਰਾ ਬੋਹਣੀ ਦਾ ਟਾਈਮ ਆ, ਦਿਮਾਗ ਨਾ ਖਰਾਬ ਕਰ ਮੇਰਾ।
ਉਹ ਭਰਾਵਾ, ਦਿਮਾਗ ਦਾ ਤਾਂ ਪਤਾ ਨਹੀਂ, ਚਪੇੜ ਮਾਰ ਕੇ ਮੈਂ ਤੇਰੀ ਸ਼ਕਲ ਜ਼ਰੂਰ ਖਰਾਬ ਕਰਦਾ।
ਲਾਥ
ਉਹ ਉਹ ਯਾਰ ਮੇਰੀ ਗੱਲ ਸੁਣ, ਅਸੀਂ ਨਹੀਂ ਲੈਣੇ ਲੂਣੇ ਕੰਬਲ।
ਤੇ ਨਾ ਲੈ ਭਰਾਵਾ, ਪਾਸੇ ਹੋ, ਮੈਂ ਗਾਂਹ ਜਾਣਾ, ਡਿਲੀਵਰੀ ਕਰਕੇ ਆਉਣੇ ਆ।
ਡਿਲੀਵਰੀ ਸਾਲਾ ਨਸ਼ਾ ਵੇਚਦਾ ਤੂੰ, ਡਿਲੀਵਰੀ ਕਰਨੀ ਦੱਸ ਤੂੰ।
ਹੂੰ ਗੱਲਾਂ ਛੱਡ ਦੇ ਬ్రో, ਜਿੱਧਰੋਂ ਲੰਘਦਾ ਨਾ ਪਿੱਛੇ ਮੁੰਡੇ ਕੁੜੀਆਂ ਲੱਗ ਜਾਂਦੇ ਮੇਰੇ। ਹਾਂ
ਅੱਛਾ ਲੱਗਣੇ ਹੀ ਆ, ਚੋਰੀ ਕਰਕੇ ਜੇ ਭੱਜੇਗਾ ਕਿਸੇ ਘਰੋਂ ਤੇ ਪਿੱਛੇ ਹੀ ਲੱਗਣੇ ਲੋਕਾਂ ਨੇ ਤੇਰੇ।
ਉਹ ਵੀਰ ਹਿਸਾਬ ਨਾਲ ਬੋਲ ਯਾਰ।
ਉਹ ਹਿਸਾਬ ਨਾਲ ਭਰਜੀ, ਕੰਬਲ ਕੁੰਬਲ ਨਾ ਇੱਥੇ ਨਾ ਲੈ, ਸਾਡੇ ਘਰੇ ਅੱਗੇ ਰੋਲਾ ਪੈਂਦਾ ਪਿਆ ਵਾ।
ਆ ਉੱਪਰਲਾ ਕੰਬਲ ਵੇਖਿਆ? ਇਹਦਾ ਪੱਚੀ ਡਾਲਰ ਦਾ ਕੱਲਾ ਗਲਾਫ ਆ।
ਹਾਂ ਕਿੰਨੇ ਕਿੰਨੇ?
ਹੱਥ ਨਾ ਲਾ, ਦੋ ਡਾਲਰ ਰੇਟ ਡਿੱਗ ਪੈਣਾ ਇਹਦਾ।
ਉਹ ਭਰਾਵਾ, ਹੱਥ ਲਾਉਣ ਨਾਲ ਕੀ ਚੱਕਰ ਪੈਂਦਾ ਵਾ?
ਯਾਰ ਮਾੜਾ ਨਾ ਡਿਸਟੈਂਸ 'ਚ ਖੜ।
ਉਹ ਯਾਰ ਮੈਨੂੰ ਤੁਸੀਂ ਸ਼ਕਲਾਂ ਤੋਂ ਉਹ ਤਾਂ ਨਹੀਂ ਲੱਗਦੇ ਜਿਹੜੇ ਘਰਾਂ 'ਚ ਲੋਕਾਂ ਦੇ ਵੜ ਕੇ ਚੋਰੀਆਂ ਕਰਦੇ ਤੁਸੀਂ?
ਕਾਲੇ ਕੱਛੇ ਵਾਲੇ ਮੇਰੇ ਤੋਂ ਨਾ ਲੱਥੇ ਨਾ ਖਾਲੀਆਂ ਮੈਂ
ਆਹੋ, ਉਹ ਤਾਂ ਨਹੀਂ? ਲੋਕਾਂ ਦੇ ਕਾਲੇ ਕੱਛੇ ਪਾਏ ਹੁੰਦੇ ਨਾ, ਤੇਰੀ ਸਾਲਾ ਸ਼ਕਲ ਹੀ ਕਾਲੀ ਆ।
ਬਈ, ਮੈਨੂੰ ਮਜਬੂਰ ਨਾ ਕਰ, ਪਾਸੇ ਹੋ, ਮੈਨੂੰ ਜਾਣ ਦੇ।
ਉਹ ਜਾ ਭਰਾਵਾ, ਜਾ ਜਾ, ਲੰਘ ਜਾ ਫਿਰ।
ਰੋ ਰੋਕ ਤਾਂ ਲਾ ਮਾੜਾ ਜਾ
ਰੋਕਣਾ ਭਾਜੀ, ਅਸੀਂ ਕੰਬਲ ਨਹੀਂ ਲੈਣੇ, ਬਾਕੀ ਆਪਦੀ ਮੰਮੀ ਤੋਂ ਪੁੱਛ ਲੈਣਾ।
ਭਰਾਵਾ, ਘਰੇ ਪੁੱਛ ਲਾ।
ਉਹ ਮੰਮੀ ਆਇਓ, ਮਾੜੀ ਗੱਲ ਸੁਣਿਓ। ਆ ਬਾਈ ਆਇਆ, ਕੰਬਲ ਲੈਣਾ ਕੋਈ?
ਲੈਣੇ ਤਾਂ ਹੈ, ਜੇ ਚੰਗੇ ਤੇ ਅੰਦਰ ਬੁਲਾ ਲੈਂਦੇ ਆ।
ਲੈਣੇ ਆ?
ਹਾਂ,
ਆਇਆ ਫਿਰ ਅੰਦਰ ਆਇਆ, ਲੰਘਿਆ ਨਾਲ ਪਾਣੀ ਪੂਣੀ ਤੇਰੀ ਸੇਵਾ ਸੁਵਾ ਕਰਦੇ ਆ ਅੰਦਰ।
ਹਾਏ, ਸੇਵਾ ਕਰੋਗੇ?
ਆ ਜਾ, ਸਵੇ ਸੇਵਾ ਇਹ ਨਾ ਹੋਵੇ ਜੇ ਖੱਪ ਖਾਨੀ ਕੀਤੀ ਤੇ ਚਪੇੜਾ ਮਾਰ ਕੇ ਵੀ ਤੇਰੀ ਇਹ ਸੇਵਾ ਕਰ ਦੇਣੀ ਹੈ।
ਇਹ ਕੰਮ ਕਰੇਗਾ? ਆ ਫੜੀ ਮਾੜਾ ਜਾ,
ਹਾਂ ਹਾਂ।
ਤਾਂ ਬੰਦਾ ਕਿ ਬੰਦਾ ਵੇਖ ਲੈ ਅੰਦਰ ਵੜਨ ਵਾਲਾ ਹੈਗਾ ਵੀ ਕਿ ਨਹੀਂ ਹੈਗਾ ਗਾ।
ਆ ਲੈ ਕੇ ਆਈ ਅੰਦਰ, ਅੰਦਰ ਲੈ ਆ,
ਓ ਯਾਰ,
ਅੰਦਰ ਲੈ ਆ। ਸੋ ਲਓ ਮਾਤਾ ਜੀ, ਇਹ ਹੈਗਾ ਜੀ ਕੰਬਲ।
ਉਹ ਭਰਾਵਾ ਪਤਾ ਕੰਬਲ ਆ ਔਰ ਡੰਬਲ ਆ, ਕੰਬਲ ਹੀ ਆ ਇਹ।
ਇਹਦੀ ਯਾਰ ਹੌਲੀ ਬੋਲ ਲਾ ਭਰਾਵਾ, ਦੱਸ।
ਉਹ ਯਾਰ ਹੌਲੀ ਯਾਰ, ਕੀ ਚੱਕਰ ਕੀ ਪੈ ਰਿਹਾ ਯਾਰ? ਮੈਂ ਲੈਣਾ ਕੰਬਲ ਕਿ ਇਹਨੂੰ ਤੋਰੀਏ ਘਰੇ?
ਚੁੱਪ ਰਹਿ।
ਨਹੀਂ ਲੈਣਾ ਤਾਂ ਹੈਗਾ, ਪਰ ਜੇ ਵਧੀਆ ਵਿਖਾਊਗਾ ਤਾਂ ਲੈ ਲੈਨੇ ਆ।
ਅੱਛਾ, ਇਹ ਕੰਬਲ ਦੀ ਖਾਸੀਅਤ ਬਹੁਤ ਹੈ ਜੀ, ਇਹ ਮੈਂ ਕਹਿੰਦਾ ਸਿਰਾ ਹੀ ਗੱਲਬਾਤ ਹੈ, ਸਟੱਫ ਬਹੁਤ ਸੋਹਣਾ, ਹੱਥ ਨਾ ਲਾ ਓਏ। ਤੇ ਸਭ ਤੋਂ ਮਹਿੰਗੀ ਗੱਲ ਤੇ ਸਸਤੀ ਗੱਲ ਇਹ ਵੀ ਇਹ ਆਸਟ੍ਰੇਲੀਆ ਦਾ ਜੀ, ਇਹ ਤੁਹਾਨੂੰ ਲੱਗ ਜੂਗਾ ਕਮ ਸੇ ਕਮ ਤੀਹ ਡਾਲਰ ਦਾ।
ਉਹ ਮੇਰੀ ਗੱਲ ਸੁਣ ਬਾਈ, ਨਾ ਹੀ ਮੈਂ ਲੈਣਾ ਇਹ ਕੰਬਲ, ਨਾ ਹੀ ਲੈਣਾ ਮੇਰੀ ਮੰਮੀ ਨੇ, ਇਹ ਕੰਬਲ ਲੈਣਾ ਮੇਰੇ ਵੱਡੇ ਭਰਾ ਨੇ।
ਇਹ ਮੰਮੀ ਤੁਹਾਡੇ?
ਉਹ ਆਹੋ ਭਰਾਵਾ, ਮੰਮੀ ਹੋਰ ਕੀ ਹੈ, ਮੇਰਾ ਡੈਡੀ ਹੈ ਇਹ।
ਅੱਛਾ, ਤੁਹਾਡਾ ਕੀ ਡੇਟ ਆਫ ਬਰਥ ਕੀ ਤੁਹਾਡਾ?
ਓਏ ਤੂੰ ਡੇਟ ਆਫ ਬਰਥ ਤੋਂ ਕੀ ਲੈਣਾ ਭਰਾਵਾ, ਮੇਰੇ ਭਰਾ ਨੇ ਲੈਣਾ ਆ।
ਨਹੀਂ, ਤੂੰ ਕੰਬਲ ਵੇਚਣੇ ਆ ਕਿ ਡੇਟ ਆਫ ਬਰਥ ਪੁੱਛਣੀ ਉਹਦਾ?
ਤੂੰ ਆਧਾਰ ਕਾਰਡ ਬਣਾਉਣਾ ਆ ਸਾਡੇ ਘਰੇ?
ਅੱਛਾ, ਸੱਦ ਲਾ ਯਾਰ ਜਿਹੜਾ ਭਰਾ ਤੇਰਾ ਦਿਮਾਗ ਖਰਾਬ
ਓ ਯਾਰ ਜਿੰਦਰ, ਓਏ
ਦਿੰਦੇ।
ਜਿੰਦਰ,
ਉਹ ਹਾਂ ਹਾਂ ਬਾਈ।
ਓ ਯਾਰ ਆ ਵੇਖ ਆਇਆ ਮੁੰਡਾ ਘਰੇ ਕੰਬਲ।
ਉਹ ਯਾਰ ਮੈਨੂੰ ਤੇਰੀ ਸਮਝ ਨਹੀਂ ਆਉਂਦੀ, ਤੂੰ ਕਦੇ ਤਾਂ ਕਦੇ ਤਾਂ ਕੋਈ ਬੰਦਾ ਚੱਜ ਦੀ ਸ਼ਕਲ ਵਾਲਾ ਸੱਦ ਲਿਆ ਕਰ।
ਇਹ ਕੀ ਮਤਲਬ ਹੋਇਆ ਬਾਈ?
ਓ ਯਾਰ ਤੇਰੇ ਹੁਣ ਸ਼ਕਲ ਹੀ ਇਹੋ ਜਿਹੀ।
ਵੀਰ ਹੈਲੋ, ਆਹ ਕੀ ਮਤਲਬ ਹੋਇਆ?
ਸ਼ਕਲ ਨਹੀਂ ਚੰਗੀ ਲੱਗੀ।
ਉਹ ਭਰਾਵਾ ਵੇਖੋ ਤੇਰੀ ਸ਼ਕਲ ਵੇਖ ਕੇ ਦਮ ਕਰ।
ਬੰਦਾ ਘਰ ਆਏ ਨੂੰ ਸਤਿ ਸ਼੍ਰੀ ਅਕਾਲ ਕਰਦਾ ਕਿ ਸ਼ਕਲਾਂ ਤੇ ਜਾਂਦਾ ਹੁੰਦਾ?
ਮੈਂ ਕਹਿੰਦਾ ਤੇਰੇ ਚਰਨੀ ਮੱਥਾ ਨਾ ਟੇਕਾਂ।
ਆ ਲੈ,
ਹਾਂ।
ਉਹ ਯਾਰ ਤੋਰ ਯਾਰ, ਫਿਰ ਇੱਥੇ ਸਾਡੀ ਇੱਜ਼ਤ ਨਹੀਂ ਕਰਨੀ ਤੂੰ, ਕਿੱਡਾ ਮੁਸ਼ਕ ਮਾਰਿਆ ਤੇਰੇ ਜੋ।
ਪਰੇ ਕਰ।
ਤੂੰ ਬਾਕੀ ਗੱਲਾਂ ਛੱਡ, ਹੱਥ ਚੱਕ ਇੱਥੋਂ,
ਹਾਂ, ਸ਼ਕਲ ਵੇਖ।
ਫਿਰ ਤੈਨੂੰ ਹਰ ਕੋਈ ਕਾਲਾ ਕਾਲਾ ਹੀ ਕਿਉਂ ਕਹਿੰਦਾ ਯਾਰ?
ਹੱਥ ਚੱਕ।
ਹਰ ਕੋਈ ਕਾਲਾ ਹੀ ਕਹੀ ਜਾਂਦਾ ਯਾਰ ਤੈਨੂੰ।
ਤੂੰ ਕੰਬਲ ਵਿਖਾਉਣੇ ਤੇ ਵਿਖਾ, ਨਹੀਂ ਤਾਂ ਤੁਰਦਾ ਵਗ।
ਯਾਰ ਮੈਂ ਕੀ ਕਰਾਂ ਓ ਯਾਰ, ਇੱਕ ਇੱਕ ਕਰਕੇ ਬੋਲੋ, ਮੇਰਾ ਦਿਮਾਗ ਖਰਾਬ ਹੋ ਗਿਆ।
ਲੈ
ਦਿਮਾਗ ਭਰਾਵਾ, ਤੈਨੂੰ ਜੇ ਕੰਬਲ ਦੇਗਾ ਤੈਨੂੰ ਬਾਅਦ ਚੋਂ ਸ਼ਿਕੰਜਵੀ ਵੀ ਪਿਆਵਾਂਗੇ, ਸ਼ਕੈਸ਼ ਵੀ ਪਿਆਵਾਂਗੇ। ਬਾਅਦ ਚੋਂ ਘਰੇ ਬਦਾਮਾਂ ਦਾ ਹੈਗਾ ਉਹ ਬਣਾਇਆ ਪੰਜੀਰੀ, ਉਹ ਵੀ ਬ੍ਰਹਮੀ ਪੰਜੀਰੀ ਵੀ ਬਣਾਈ ਘਰੇ।
ਬ੍ਰਹਮੀ ਬ੍ਰਹਮੀ ਵੇਖੀ ਬ੍ਰਹਮੀ ਕਦੇ?
ਹਾਂ ਹਾਂ ਹਾਂ, ਨਹੀਂ ਤੁਹਾਡੇ ਪਿੰਦੇ ਬ੍ਰਹਮੀਆਂ ਕੱਲੀਆਂ।
ਲੈ ਵੀਰ ਜੀ, ਆਸਟ੍ਰੇਲੀਆ ਤੋਂ ਜੇ ਕੰਬਲ ਲਿਆ ਸਕਦੇ, ਬ੍ਰਹਮੀਆਂ ਤਾਂ ਐ ਰੁਲਦੀਆਂ ਫਿਰਦੀਆਂ।
ਅੱਛਾ, ਆਸਟ੍ਰੇਲੀਆ ਬ੍ਰਾਂਡ ਹੈ
ਚੁੱਪ ਰਹਿ ਓਏ। ਅੱਛਾ ਆਂਟੀ ਜੀ, ਮੈਨੂੰ ਤੁਸੀਂ ਦੱਸੋ, ਕੰਬਲ ਦੀ ਖਾਸੀਅਤ ਤੁਹਾਨੂੰ ਦੱਸਤੀ ਆ ਤੇ ਖਰੀਦੋਗੇ?
ਵਧੀਆ ਲੱਗੂਗਾ ਤੇ ਖਰੀਦਾਂਗੇ, ਰੇਟ ਦੱਸ
ਇਹ। ਭਾਜੀ
ਤੇ
ਕੁਛ ਇਹਦੇ ਬਾਰੇ।
ਕਾਹਦੇ ਵਾਸਤੇ ਲਾਇਆ ਜੀ ਇਹ? ਕਾਹਦੇ ਵਾਸਤੇ ਹੈ ਜੀ? ਸ਼ਨ ਸ਼ਨ ਜੀ ਵਿੱਚ ਹੁੰਦੀ ਪਈ ਹੈ ਯਾਰ। ਇਹ ਕੀ ਸੀ ਭਾਜੀ?
ਭਾਜੀ ਕੀ ਕਰੀ ਜਾਂਦੇ ਹੋ ਤੁਸੀਂ?
ਯਾਰ ਮੈਂ ਪੁੱਛਿਆ ਕਾਹਦੇ ਵਾਸਤੇ ਆ।
ਵੀਰ ਜੀ ਮੈਂ ਦੱਸਣਾ ਭੁੱਲ ਗਿਆ, ਇਹ ਮੇਰੀ ਕੰਨਾਂ ਦੀ ਆਸਤੇ ਆ ਵੀ ਮੈਨੂੰ ਆਵਾਜ਼ ਨਹੀਂ ਸੁਣਦੀ ਇਹਨੂੰ ਲਾਏ ਬਿਨਾਂ, ਤੇ ਮੈਂ ਤਾਂ ਵੀ ਲਾਏ ਹੋਣਾ ਯਾਰ। ਠੀਕ ਹੈ ਬਾਈ,
ਬਸ ਠੀਕ ਆ ਭਾਜੀ, ਓਕੇ। ਮਤਲਬ ਤੇਰੇ ਕੰਨਾਂ 'ਚ ਪ੍ਰੋਬਲਮ ਆ।
ਚੁੱਪ ਰਹਿ ਯਾਰ। ਆਂਟੀ ਜੀ, ਇਹ ਕੰਬਲ ਤੁਹਾਨੂੰ ਦੱਸਤਾ ਆ, ਤੀਹ ਡਾਲਰ ਦਾ ਲੱਗੂਗਾ, ਵਨ ਟੈਕਸ ਕੰਪਨੀ ਦਾ, ਤੇ ਬਹੁਤ ਵਧੀਆ ਕੰਬਲ ਹੈ ਇਹ।
ਤੇ ਭਾਜੀ ਆ ਸਾਰੇ ਤੀਹ ਤੀਹ ਡਾਲਰਾਂ ਦੇ ਆ ਜੀ।
ਭਾਜੀ ਹੱਥ ਨਾ ਲਾਓ, ਕੱਛ 'ਚ ਮੁਸ਼ਕ ਮਾਰਦੀ ਵੀ ਪਾਸੇ ਹੋ
ਆ ਵੇਖ ਯਾਰ, ਇਹਦੀ ਸ਼ਕਲ ਵੇਖ ਇਹਦੀ ਕਿੱਦਾਂ ਦੀ ਆ ਯਾਰ।
ਨਹੀਂ, ਜੇ ਤੀਹ ਡਾਲਰ ਆ ਤਾਂ ਤੇਰੇ ਤੋਂ ਲੈਣਾ ਤੇ ਆਸਟ੍ਰੇਲੀਆ ਤੋਂ ਮੰਗਾ ਲਾਂਗੇ।
ਯਾਰ। ਇੱਕ ਮਿੰਟ ਆਂਟੀ, ਫਿਰ ਉੱਥੋਂ ਮੰਗਾ ਲਓ, ਤੁਹਾਨੂੰ ਇੰਡੀਆ ਲਿਆ
ਹਾਂ,
ਉਹ ਯਾਰ ਹਾਂ,
ਕੇ ਦਿੰਨਾ ਪਿਆ। ਇੱਕ ਮਿੰਟ ਚੁੱਪ ਰਹੋ ਯਾਰ। ਬਾਈ ਬਾਈ ਯਾਰ ਜਦੋਂ ਦਾ ਆਇਆ ਮੈਨੂੰ ਕਾਲਾ ਕਾਲਾ ਕਰੀ ਜਾਂਦਾ ਯਾਰ, ਮੈਂ ਇੰਨਾ ਕਾਲਾ ਯਾਰ ਬਾਈ।
ਉਹ ਨਾ ਨਾ ਯਾਰ, ਏਦਾਂ ਨਾ ਬੋਲ ਯਾਰ, ਮੈਂ ਵੇਖਦਾ। ਆਹੋ ਯਾਰ, ਤੇਰਾ ਸੱਚੀ ਸਾਲਿਆ ਬੇੜਾ ਹੀ ਗਰਕ ਹੋਇਆ ਪਿਆ।
ਓ ਯਾਰ ਤੂੰ ਉਦੋਂ ਚੰਦਰਾ ਬਾਈ।
ਉਹ ਬਾਈ ਮੇਰੀ ਗੱਲ ਸੁਣ, ਤੇਰੇ ਰੰਗ ਦਾ ਕੋਈ ਹੈ ਨਹੀਂ ਕੰਬਲ ਯਾਰ?
ਇਹ ਕੀ ਮਤਲਬ ਹੋਇਆ?
ਦੱਸ।
Z black.
Z black
ਇਹ ਨਹੀਂ ਮਿਲਣਾ ਵੀਰੇ, ਕਿਉਂਕਿ ਮੈਂ ਹੈਗਾ।
ਕਿਉਂ ਨਹੀਂ ਮਿਲਣਾ ਬਾਈ? ਅੱਛਾ, ਤਾਂ ਮਤਲਬ ਤੈਨੂੰ ਹੁਣ ਕੀ ਕਰੀਏ ਦੱਸ ਯਾਰ।
ਓ ਯਾਰ ਬਾਈ ਤੂੰ ਲੈਣਾ ਕੰਬਲ?
ਮੈਂ ਨਹੀਂ ਯਾਰ, ਮੇਰੇ ਜਿੰਦਰ ਦੱਸ ਯਾਰ, ਕਿਹੜਾ ਕੰਬਲ, ਚਿੱਟਾ ਲੈਣਾ, ਆ
ਜਿੰਦਰ ਤੂੰ ਦੱਸ।
ਯਾਰ
ਤੇ ਮੂੰਹ ਕਿਵੇਂ
ਲੈਣਾ?
ਮੈਂ ਦੱਸ ਤਾਂ ਦਿੱਤਾ ਯਾਰ, ਮੈਨੂੰ ਜੈਡ ਬਲੈਕ ਤੇਰੇ ਰੰਗ ਵਰਗਾ ਚਾਹੀਦਾ।
ਬਣਾਇਆ ਤੂੰ? ਨਹੀਂ ਮੂੰਹ ਕਿਵੇਂ ਬਣਾਇਆ ਤੂੰ?
ਉਹ ਫਿਰ ਕੰਬਲ ਨਹੀਂ ਨਾ ਪਸੰਦ ਉਹਨੂੰ।
ਤੇ ਕੰਬਲ
ਆ ਕੰਬਲ ਆ ਕੋਈ
ਹੂੰ
ਆਂਟੀ ਜੀ ਚੁੱਪ ਰਹਿ ਯਾਰ।
ਓਏ ਤੂੰ ਪਾਣੀ ਪੂਣੀ ਲੈ ਕੇ ਐਵੇਂ ਤੇ ਤੂੰ ਬੱਖੀਆਂ 'ਚ ਨਾ ਖਾ ਲਈ।
ਆਂਟੀ ਜੀ ਇਹ ਤਾਂ ਹੈਗੇ ਵਿਹਲੇ, ਠੀਕ ਹੈ ਜੀ, ਜਾਓ ਮਾੜਾ ਉੱਠੋ, ਕੋਈ ਸ਼ਿਕੰਜਵੀ ਸ਼ਿਕੰਜਵੀ ਬਣਾ ਕੇ ਲਿਆਓ।
ਹੂੰ ਅੱਛਾ, ਤੂੰ ਘਰੇ ਪ੍ਰਾਹੁਣਾ ਆਇਆ ਵਾ, ਕੰਬਲ ਵੇਚਣੇ ਆ ਕਿ ਸ਼ਿਕੰਜਵੀ ਪੀਣ ਆਇਆ ਵਾ?
ਲਿਆਉਣੇ ਲਿਆਉਣੇ ਲਿਆਉਣੇ
ਆਂਟੀ ਜੀ ਪਿਆ ਦੋ, ਏਡੀ ਕਿਹੜੀ ਗੱਲ ਆ।
ਨਹੀਂ
ਓ ਯਾਰ ਇੱਕ ਮਿੰਟ, ਤੈਨੂੰ ਕਿਸੇ ਨੇ ਨਹੀਂ ਦੱਸਿਆ ਵੀ ਤੂੰ ਸਿਰ ਦਾ ਕੰਜਰ ਆ, ਖਾਚਾਂ ਕੁੱਤਾ ਆ?
ਚਵਲ ਆ ਕਤੀੜ ਆ, ਕਿਸੇ ਨੇ ਨਹੀਂ ਦੱਸਿਆ।
ਹਾਂ, ਅਸੀਂ ਇਹ ਗੱਲ ਕਹਿ ਰਹੇ ਸੀ ਵੀ ਤੂੰ ਕਿੰਨਾ ਕਿਊਟ ਆ, ਤੇਰੇ ਕਿੱਡਾ ਸੋਹਣਾ ਸਕਿਨ, ਕਿੱਡੀ ਗਲੋ ਕਰ ਰਹੀ ਤੇਰੀ।
ਉਹ ਤਾਂ ਉਹ ਤਾਂ ਭਾਜੀ ਤੁਹਾਨੂੰ ਮੈਂ ਪਹਿਲਾਂ ਬਾਹਰ ਵੀ ਦੱਸਿਆ ਨਾ ਵੀ ਜਦੋਂ ਮੈਂ ਗਲੀ ਚੋਂ ਲੰਘਦਾ ਤੇ ਪਿੱਛੇ ਮੇਰੇ ਕੁੜੀਆਂ ਮੁੰਡੇ ਪੈ ਜਾਂਦੇ।
ਦਾਰੂ ਪੀਤੀ ਕਿੰਨੀ ਮੁਸ਼ਕ ਮਾਰਦਾ ਪਿਆ ਯਾਰ।
ਭਾਜੀ
ਤੈਨੂੰ ਮੈਂ ਪੰਜਾਹ ਵਾਰੀ ਕਿਹਾ ਵੀ ਆਪਣੇ ਘਰੇ ਦਾਰੂ ਵਾਲਾ ਬੰਦਾ ਨਾ ਲਿਆਇਆ ਕਰ।
ਉਹ ਭਾਜੀ ਸਾਡੇ ਨਹੀਂ, ਸਾਡੇ ਨਾਲ।
ਭਾਜੀ ਦਾਰੂ ਦਾਰੂ ਵੀ ਭਾਜੀ ਬ੍ਰਾਂਡਡ ਪੀ ਦੀ ਹੈ। ਕੰਮ ਕਰ, ਲੱਤਾਂ ਘੁੱਟੀ ਮੜੀ।
ਹਾਂ
ਲੈ।
ਵੈਸੇ ਇੱਕ ਗੱਲ ਦਾ ਮੈਨੂੰ ਪਤਾ ਵਾ, ਤੇਰੇ ਪਿੱਛੇ
ਓਏ ਕਾਹਦੇ ਹੱਥ ਲੱਤਾਂ ਘੁੱਟੀ ਬਈ? ਮੈਂ ਤੇ ਕਾਹਦੇ ਵਾਸਤੇ ਘੁੱਟੀ ਬਈ?
ਇਹਦੇ ਪਿੱਛੇ ਮੁੰਡੇ ਕੁੜੀਆਂ ਪਤਾ ਕਿਉਂ ਪੈਂਦੇ ਆ?
ਹਾਂ
ਜਿਹੋ ਜਿਹੀ ਇਹਦੀ ਸ਼ਕਲ ਆ ਨਾ, ਇਹੋ ਜਿਹੇ ਨਾ ਸਾਰੇ ਮਹੱਲੇ ਵਾਲਿਆਂ ਦੇ ਪੈਸੇ ਵੀ ਦੇਣੇ ਹੁੰਦੇ ਆ।
ਹੂੰ
ਲਓ ਜੀ
ਲਓ ਜੀ, ਇਹ ਵੱਖਰਾ ਹੀ ਚੰਦਰਮਾ ਨਿਕਲਿਆ, ਜਿੱਧਰੋਂ ਨਿਕਲਦਾ ਉਧਰ ਹੀ ਢਹਿ ਜਾਂਦਾ।
ਬਾਈ ਜੀ, ਤੈਨੂੰ ਤੈਨੂੰ ਵੈਸੇ ਨਵੀਆਂ ਕੋਠੀਆਂ ਵਾਲੇ ਤਾਂ ਬੜਾ ਲੈ ਕੇ ਜਾਂਦੇ ਹੋਣੇ ਆਪਦੇ ਘਰੇ।
ਯਾਰ ਤੂੰ ਭਾਰ ਪਾਉਣਾ ਜਿਆਦਾ ਫਰੈਂਕ ਜਾਣਾ ਉਹ
ਨਹੀਂ ਤੇ ਕੋਠੀਆਂ ਵਾਲਿਆਂ ਨੇ ਚੋਰੀ ਕਰਾਉਣੀ ਆ, ਲੱਗਦਾ ਹੀ ਚੋਰ ਆ।
ਨਾ ਨਾ ਨਵੀਂ, ਮੈਂ ਕਿਹਾ ਨਵੀਆਂ ਕੋਠੀਆਂ ਵਾਲੇ ਇਹਨੂੰ ਬੜਾ ਘਰੇ ਲੈ ਕੇ ਜਾਂਦੇ ਹੋਣੇ ਆ
ਹਾਂ,
ਤੇ ਯਾਰ ਬਾਈ ਤੁਸੀਂ ਤਿੰਨ, ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਜੇ
ਬਾਹਰ ਰੱਖਣ ਨੂੰ ਬਈ ਨਜ਼ਰ ਨੁਜ਼ਰ ਤੋਂ। ਹਾਂ
ਨਜ਼ਰ।
ਆਹੀ ਗੱਲਾਂ ਕਰਨੀਆਂ ਤੁਸੀਂ ਤਿੰਨੇ ਆਪਸ ਚ ਕਰ ਲਓ, ਮੈਨੂੰ ਵਿੱਚ ਭਾ ਕੇ ਕਿਉਂ ਕਰੀ ਜਾਂਦੇ?
ਵੈਸੇ ਬਾਈ ਇੱਕ ਮੇਰੇ ਗੱਲ ਦਿਮਾਗ ਚ ਆਈ, ਬੜਾ ਸਵਾਦ ਆਉਣਾ ਸੀ ਜੇ ਕਿਤੇ ਤੂੰ ਕੰਧ ਕੁੰਧ ਕਿਸੇ ਤੇ ਐਂ ਕਰਕੇ ਟੰਗਿਆ ਹੁੰਦਾ।
ਹਾਂ, ਇਹ ਟੰਗੇ ਹੁੰਦੇ ਇਹੋ ਜਿਹੇ ਇਹਨਾਂ ਦੇ ਚਾਚੇ ਭਰਾ, ਚਾਚੇ ਤਾਏ ਟੰਗੇ ਹੁੰਦੇ ਇਹਨਾਂ ਦੇ।
ਲਓ ਜੀ। ਉਹ ਹੈਲੋ, ਹਿਸਾਬ ਨਾਲ ਬੋਲ, ਹੱਥ ਨਹੀਂ ਲਾਉਣਾ ਯਾਰ, ਤੂੰ ਕੋਈ ਚੀਜ਼ ਲੈਣੀ ਨਹੀਂ, ਐਵੇਂ ਸਵਾਦ ਲਈ ਜਾਂਦਾ ਯਾਰ।
ਉਹ ਭਾਜੀ ਮੇਰੀ ਗੱਲ ਸੁਣੋ, ਤੇ ਫਿਰ ਤੂੰ ਘਰੋਂ ਚੱਲ ਜਾ, ਬਾਹਰ ਨਿਕਲ ਜਾ ਜੇ ਨਹੀਂ ਲੈ।
ਜਾ ਫਿਰ ਨਿਕਲ ਇੱਥੋਂ।
ਕਿਉਂ ਜਾਵਾਂ, ਕਿਉਂ ਜਾਵਾਂ? ਆ ਪਿਆ ਜੀ,
ਤੇ ਫਿਰ ਵਿਖਾ ਉੱਠ ਕੇ ਕੰਬਲ ਕਰ ਕੇ ਆਇਆ
ਨਹੀਂ
ਆ ਪਏ ਵੇਖ ਲਓ।
ਵਾ।
ਮੇਰੀ ਗੱਲ ਸੁਣ, ਮੈਂ ਤਾਂ ਕਹਿੰਦਾ ਇਹਦਾ ਮਾਮਲਾ ਆਪਾਂ ਇੱਥੇ ਹੀ ਖਤਮ ਕਰ ਦਈਏ। ਤੂੰ ਇਹਦੀ ਫੜ ਗਿੱਚੀ ਤੇ ਨੱਪ ਕੇ ਤੇ ਪੀਸ ਟੋਟੇ ਟੋਟੇ ਕਰਕੇ ਤੇ ਪਿਛਲੀ ਨਹਿਰ 'ਚ ਸੁੱਟਿਆ
ਮਾੜਾ ਨਾ
ਇਹਨੂੰ ਟੈਂਕੀ 'ਚ ਪਾ ਕੇ ਸੁੱਟ ਗਏ।
ਈਏ। ਹਾਂ ਹਾਂ,
ਹੈਲੋ ਵੀਰ, ਡਰਮ ਡਰੂਮ ਚ ਪਾਉਣ ਵਾਲੀ ਗੱਲ ਨਾ ਕਰਿਓ।
ਨਹੀਂ ਤੇ ਫਿਰ ਗੱਲਾਂ ਹੀ ਤੂੰ ਉਹੋ ਜਿਹੀਆਂ ਕਰਦਾ ਵਾ।
ਫਿਰ ਕੰਬਲ ਵਿਖਾ ਉੱਠ ਕੇ।
ਪੈਰ ਵੇਖ ਤੇਰੇ ਕਿੱਡੇ ਕਾਲੇ ਸ਼ਾਹ, ਤੇਰੇ ਤੋਂ ਸ਼ਕਲ ਏਡੀ ਤੇਰੀ ਕਾਲੀ ਆ, ਉੱਤੋਂ ਐਨਕਾਂ ਕਾਲੀਆਂ ਲਾਈਆਂ, ਉੱਤੋਂ ਆਹ ਵੇਖ ਕੀ ਲਾਇਆ ਵਾ।
ਐਨਕਾਂ ਦੇ ਵਿੱਚ ਤੇ ਤੇਰੇ 'ਚ ਕੋਈ ਫਰਕ ਤਾਂ ਹੈ ਨਹੀਂ।
ਮੇਰੀ ਗੱਲ ਸੁਣ, ਮੈਂ ਤਾਂ ਕਹਿੰਦਾ ਨਾ ਤਿੰਨ ਕੰਬਲ ਇਹਦਾ ਮਾਂਜਾ ਲਾਈਏ, ਤਿੰਨੇ ਕੰਬਲ ਆਪਾਂ ਲਾ ਲਈਏ ਤੇ ਇਹਨੂੰ ਤੋੜ ਦਈਏ ਘਰੇ।
ਇਹਦਾ ਮਾਂਜਾ ਲਾਈਏ। ਹਾਂ,
ਰੁਪਈਆ ਦੇਣਾ ਨਹੀਂ ਆਪਾਂ ਇਹਨੂੰ ਇੱਕ, ਠੀਕ ਆ ਜੀ?
ਇਹਦੇ ਬ੍ਰੈਡ ਕਰੀਏ ਲਾਲ ਅੱਜ।
ਹਾਂ ਹਾਂ, ਮੈਂ ਭਾਜੀ ਇਹ ਗੱਲ ਕਹਿ ਰਿਹਾ ਵੀ ਤਿੰਨੇ ਜੇ ਕੰਬਲ ਆਪਾਂ ਲੈਣੇ, ਉਹ ਕਿੰਨੇ ਕੁ ਦੇ ਆ ਜੀ?
ਇਹ ਭਾਈ ਤੁਹਾਨੂੰ ਲੱਗ ਜਾਣਗੇ ਸੱਤਰ ਕੁ ਡਾਲਰ ਦੇ ਲੱਗ ਜਾਣਗੇ ਜੀ।
ਨਾ,
ਸੱਤਰ ਡਾਲਰ ਮਹਿੰਗੇ ਆ ਯਾਰ। ਸੱਤਰ ਤੈਨੂੰ ਦੇਣੇ, ਸੱਤਰ ਰੁਪਈਏ।
ਕਿੱਥੋਂ ਦੇ?
ਤੂੰ ਮੰਗਦਾ ਡਾਲਰ, ਅਸੀਂ ਤੈਨੂੰ ਇੰਡੀਆ ਦੇ ਰੁਪਈਏ।
ਹਾਂ,
ਉਹ ਭਰਾਵਾ ਕੀ ਤਮਾਸ਼ਾ ਬਣਾਇਆ ਜੀ ਤੁਸੀਂ
ਇੱਕ ਰੁਪਈਆ ਘੱਟ ਨਹੀਂ, ਸੱਤਰ ਪੂਰੇ। ਜਾ ਯਾਰ, ਵੇਖੀ ਜੋ
ਇੰਨੇ ਦੇ ਹੀ ਆ ਇਹ।
ਮੈਂ ਤਾਂ ਕਹਿੰਦਾ ਇਹਨੂੰ ਕੁੱਟੀਏ ਫਿਰ। ਜਾ
ਹਾਂ,
ਮਾਂਜਾ ਲਾਈਏ ਇਹਦਾ,
ਲਿਆ ਡੰਡਾ ਲੈ ਕੇ ਆ ਇਹਦਾ।
ਡਾਂਗ ਫੜੋ ਤੇ ਕਰੋ ਗੇਟ ਬੰਦ ਤੇ
ਹਾਂ
ਮਗਰਲਾ ਪਾਸਾ ਤਾਂ ਲਾਲ ਹੀ ਜਾਵੇ।
ਅੰਦਰ ਮਾਂਜਾ ਚੜਾਓ ਇਹਨੂੰ।
ਹਾਂ, ਲਾਲ, ਮੈਂ ਕਿਹਾ ਲਾਲ ਦੀ ਗੱਲ ਕਰਦੇ ਮਾੜੀ ਲਾ।
ਬਾਈ?
ਲਾਲ ਸੇਬ, ਲਾਲ ਟਮਾਟਰ ਲਾਲ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਪਹਿਲਾਂ ਮੇਰੀ ਗੱਲ ਸੁਣੋ ਵੀਰ ਜੀ। ਜਦੋਂ ਤੁਹਾਨੂੰ ਪਤਾ ਮੈਨੂੰ ਨਹੀਂ ਸੁਣਦਾ, ਫਿਰ ਕਿਉਂ ਵਾਰੀ-ਵਾਰੀ ਲਾਉਨੇ ਪਏ ਆ?
ਇਹ ਭਾਜੀ ਮੇਰੇ ਤਾਂ ਹੱਥ ਵੱਜ ਜਾਂਦਾ ਨਾ ਕਦੇ ਕਦੇ।
ਹੱਥ ਸਾਂਭ ਕੇ ਰੱਖਣਾ ਬਾਈ ਫਿਰ ਤੂੰ।
ਓ ਯਾਰ ਮੇਰੀ ਗੱਲ ਦੇਣ ਵਾਲੀ ਗੱਲ ਕਰ, ਜੇ ਕੰਬਲ ਦੇਣਾ ਰੇਟ ਥੋੜਾ ਜਾਇਜ਼ ਕਰ, ਅਸੀਂ ਕੰਬਲ ਤੇਰੇ ਤਿੰਨੇ ਹੀ ਲੈ ਲਾਂਗੇ
ਉੱਠ ਕੇ ਦੇਣ ਵਾਲੀ ਗੱਲ ਕਰ, ਦੇਣੇ ਆ ਤਾਂ।
ਹਾਂ,
ਤੇ ਇੱਕ ਕੰਬਲ ਇਹ ਲੈ ਲੂ।
ਵੀਰ ਇੱਕ ਮਿੰਟ ਰੁਕ ਜਾ, ਮੇਰੀ ਬਾਈ ਅਪਾਇੰਟਮੈਂਟ ਆ ਨਾ ਉੱਥੇ ਸ਼ਾਹਰੁਖ ਖਾਨ ਨਾਲ ਉਹਨਾਂ ਦੇ।
ਇਹ ਕੀ?
ਨਹੀਂ, ਇਹਨੇ ਜਹਾਜ਼ ਜਾਣਾ ਵਾ ਫਲੈਟ ਤੇ।
ਨਹੀਂ ਸ਼ਾਹਰੁਖ ਖਾਨ ਦੇ ਕੀ ਕਰਦਾ ਕੁੱਤੇ ਨੂੰ ਉਹਨਾਂ ਤੂੰ?
ਉਹ ਭਾਜੀ ਕੰਬਲ ਦੇ ਕੇ ਆਉਣੇ ਘਰੇ, ਉਹਨਾਂ ਨੇ ਪਸੰਦ ਕੀਤਾ, ਤੁਹਾਨੂੰ ਦਿਖਾਤਾ, ਤੁਸੀਂ ਕਿਸਮਤ ਵਾਲੇ ਜੇ।
ਨਹੀਂ ਇਹ ਕੰਬਲ ਸ਼ਾਹਰੁਖ ਖਾਨ ਲਊਗੀ?
ਨਹੀਂ ਉਹਦਾ ਕੁੱਤਾ ਲੈਂਦਾ ਹੋਣਾ।
ਸ਼ਾਹਰੁਖ ਖਾਨ ਲਊਗੀ, ਲਓ ਜੀ ਸ਼ਾਹਰੁਖ ਖਾਨ ਲਊਗੀ। ਉਹ ਭਰਾਵਾ ਉਹ ਵਾਲਾ ਆ ਜਿਹੜਾ ਮਾਤਾ ਆ ਜਿਹੜਾ।
ਓਏ ਭਰਾਵਾ ਥੱਲੇ ਕਰ ਲੈ ਕੱਛਾ ਦੇ, ਐਡੇ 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 ਵਾਲ ਤੇਰੇ
ਉਹ ਬੰਦਿਆਂ ਤਰ੍ਹਾਂ ਬਹਿ ਪਹਿਲਾਂ, ਲੱਛਣ ਜੇ ਕੀ ਕਰੀ ਜਾਂਦਾ।
ਇਹੋ ਜਿਹੇ ਤਾਂ ਉਹਦੇ ਨੌਕਰ ਵੀ ਨਹੀਂ ਲੈਂਦੇ ਨੇ ਕੰਬਲ।
ਕੱਛਾ। ਆਏ ਹਾਏ ਆ।
ਚੁੱਪ ਰਹਿ, ਚੁੱਪ ਰਹਿ।
ਹੂੰ, ਠੀਕ ਆ।
ਹੋਰ ਆਂਟੀ ਠੀਕ ਠਾਕ ਹੋ ਤੁਸੀਂ? ਘਰੇ ਠੀਕ ਠਾਕ ਸਾਰੇ? ਚਲੋ ਵਧੀਆ ਜੀ।
ਓ ਯਾਰ ਤੂੰ ਨਾ ਬੁੜੀਆਂ ਨਾਲ ਗੱਲਾਂ ਨਾ ਕਰ, ਜੇ ਮਰਦਾਂ ਦੀ ਗੱਲ ਆ ਨਾ ਬੰਦਿਆਂ ਨਾਲ ਹਿੱਕ ਤਾਣ ਕੇ ਗੱਲ ਕਰਿਆ,
ਤੂੰ ਕੰਬਲ ਦੇਣ ਵਾਲੀ ਗੱਲ ਕਰ।
ਹਾਂ, ਫੇਰ ਤੈਨੂੰ
ਬੁੜੀਆਂ ਪਿੱਛੇ ਨਾ ਗੱਲਾਂ ਕਰਿਆ ਕਰ।
ਮਰਦ ਕੌਣ ਤੁਹਾਡੇ ਚੋਂ?
ਦੱਸਦੇ ਆ ਪਤਾ।
ਤੇ ਤੂੰ ਆਪਦੇ ਆਪ ਨੂੰ ਮਰਦ ਨਹੀਂ ਸਮਝਦਾ? ਤੇ ਫਿਰ ਇਹਨੂੰ ਕਾਹਤੋਂ ਕਹੀ ਨਾ ਮਰਦ ਆ?
ਮਰਦੀ ਆ ਮੈਂ?
ਤੂੰ ਹੁਣ ਇਹ ਦੱਸ ਵੀ ਕੰਬਲ ਦੇਣੇ ਕਿ ਚਪੇੜੇ ਖਾਣੇ?
ਭਾਜੀ ਗੱਲ ਇਹ ਆ, ਮੈਨੂੰ ਨਾ ਤਕਲੀਫ ਹੁੰਦੀ ਜੇ ਸੁਣਨ ਚ, ਮੈਨੂੰ ਹੌਲੀ ਬੋਲੋ, ਠੀਕ ਹੈ?
ਨਹੀਂ ਤੇਰਾ ਰੰਗ ਹੀ ਕਾਲਾ ਵਾ।
ਬਸ
ਓ ਯਾਰ ਹੌਲੀ ਕਿਉਂ ਬੋਲੋ, ਮੇਰੀ ਗੱਲ ਸੁਣ, ਮੈਂ ਤਾਂ ਕਹਿੰਦਾ ਇਹਨੂੰ ਕੁੱਟੀਏ। ਇਹ ਸ਼ਾਹਰੁਖ ਖਾਨ ਦੀ ਗੱਲ ਕਰਦਾ ਨਾ, ਇਹਦੀ ਲਾਈਏ ਤੌਣੀ।
ਮੈਂ ਤਾਂ ਆਪ ਕਹਿੰਦਾ ਇਹਦਾ ਸੌਦਾ ਲਾ ਲਈਏ,
ਇਹ ਚੱਕ ਤਿੰਨੇ ਕੰਬਲ ਅੰਦਰ ਰੱਖ ਤੇ ਮੈਂ ਇਹਨੂੰ ਫੜਦਾ, ਤੂੰ ਬੂਹਾ ਭੇੜ ਮਾੜਾ ਜਿਹਾ।
ਫਾੜੇ ਨੂੰ ਮੰਜ ਗਏ।
ਹਾਂ ਬੂਹਾ ਭੇੜ। ਮੈਂ ਕਹਿੰਦਾ ਭਾਜੀ ਆਹ ਬੂਹਾ ਆਪਣਾ ਤੇ ਇੱਧਰ ਸੀ ਨਿਕਲ ਕੇ ਤੇ।
ਭਾਜੀ ਪਾਣੀ ਪੂਣੀ ਲਿਆਓ ਜਾ ਕੇ ਭਾਜੀ।
ਨਹੀਂ ਤੈਨੂੰ ਭਾਜੀ ਸ਼ਿਕੰਜਵੀ ਵੀ ਪਵਾਵਾਂਗੇ, ਸ਼ਕੈਸ਼ ਵੀ, ਬਰਮੀ ਬਦਾਮਾਂ ਵਾਲੀ ਖਵਾਵਾਂਗੇ, ਕਾਜੂ ਬਦਾਮ ਵੀ ਤੈਨੂੰ ਖਵਾਵਾਂਗੇ, ਪਰ ਇੱਕ ਰਿਕੁਐਸਟ ਵਾਲੀ ਗੱਲ ਆ, ਤਿੰਨੇ ਕੰਬਲ ਸਾਨੂੰ ਦੇ ਦੇ, ਰੁਪਈਆ ਤੈਨੂੰ ਦੇਣੇ ਸੱਤਰ।
ਅੱਛਾ, ਦੇਈਏ ਪਾਣੀ ਤੈਨੂੰ।
ਭਾਜੀ ਨਹੀਂ ਮਿਲਣੇ ਬਾਈ ਯਾਰ, ਕੋਈ ਪਾਣੀ ਪੂਣੀ ਪਿਆ ਦੇ।
ਉਹ ਆਪਦੀ ਸ਼ਕਲ ਵੇਖੀ ਸ਼ਾਹ ਕਾਲਿਆ, ਮੈਂ ਤੈਨੂੰ ਪਿਆਵਾਂ ਪਾਣੀ?
ਉਹ ਮੇਰੀ ਸੁਣ ਲੈ ਗੱਲ ਵੀਰ, ਬਾਈ ਤੂੰ ਸੁਣ ਲੈ ਯਾਰ, ਇਹ ਤੇ ਇਹ ਤੋਂ ਤਾਂ ਉਮੀਦ ਨਹੀਂ ਬਾਈ ਯਾਰ, ਮੈਨੂੰ ਹਰ ਕੋਈ ਕਾਲਾ ਕਾਲਾ ਕਹਿੰਦਾ ਯਾਰ।
ਹਾਂ ਬੋਲ। ਹਾਂ ਉਹ ਬਾਈ ਗੱਲ ਸੁਣ ਲਓ ਯਾਰ, ਹੁਣ ਤੋਂ ਬਾਅਦ ਨਾ ਇਹਨੂੰ ਕਿਸੇ ਨੇ ਕਾਲਾ ਨਹੀਂ ਕਹਿਣਾ, ਠੀਕ ਆ? ਇਹਦਾ ਵਾ ਪੱਕੇ ਨਾਂ ਨਾ ਬੁਲਾਉਣਾ। ਉਹ ਬਾਈ ਤੇਰਾ ਪੱਕਾ ਨਾਂ ਕੀ ਆ ਯਾਰ?
ਨਾਗਰਾਜ।